ਇਹਦੀ ਬਾਈਟ ਕਰੀਏ, ਚੱਲ ਆ ਜਾ।
ਬੋਲੇ ਭਾਜੀ।
ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦ ਇੱਕ ਨੌਜਵਾਨ ਦੀ ਲਾਸ਼ ਗੰਦੇ ਨਾਲੇ ਦੇ ਕੋਲ ਮਿਲੀ। ਜੀ ਤਸਵੀਰਾਂ ਲੁਧਿਆਣੇ ਦੀਆਂ ਨੇ, ਜਿਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਬਹੁਤ ਸਾਰੀ ਜਨਤਾ ਇਕੱਠੀ ਹੋਈ ਪਈ ਹੈ। ਇਹ ਜਨਤਾ ਇਕੱਠੀ ਹੋਈ ਪਈ ਹੈ ਜੀ ਇੱਕ ਨੌਜਵਾਨ ਦੀ ਲਾਸ਼ ਦੇਖਣ ਤੋਂ ਬਾਅਦ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਸ ਦੀ ਜੋ ਡੈੱਡ ਬਾਡੀ ਹੈ ਇੱਥੇ ਮਿਲੀ ਹੈ, ਜਿਸ ਨੂੰ ਦੇਖਣ ਤੋਂ ਬਾਅਦ ਲੋਕਾਂ ਨੇ ਪ੍ਰਬੰਧਕਾਂ ਨੂੰ ਸੂਚਿਤ ਕੀਤਾ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਜਿਨ੍ਹਾਂ ਵੱਲੋਂ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਸ਼ੱਕੀ ਹਾਲਾਤਾਂ ਦੇ ਵਿੱਚ ਮਿਲੀ ਨੌਜਵਾਨ ਦੀ ਲਾਸ਼ ਬਹੁਤ ਵੱਡਾ ਸਵਾਲੀਆ ਨਿਸ਼ਾਨ ਵੀ ਦਾਗਦੀ ਹੋਈ ਨਜ਼ਰ ਆ ਰਹੀ ਹੈ।
ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਲਾਲ ਸਿੰਘ ਸਿੱਧੂ ਆ ਜੀ। ਆ ਜਿਹੜਾ ਘਟਨਾ ਹੋਈ ਆ ਰਾਤੀ, ਚਿੱਟੇ ਨਾਲ ਮੁੰਡਾ ਮਰਿਆ ਵਾ, ਸਵੇਰੇ ਹੁਣ ਪੁਲਿਸ ਡੈੱਡ ਬੋਡੀ ਲੈ ਕੇ ਗਈ ਆ। ਸਾਡੀ ਪੰਜਾਬ ਸਰਕਾਰ ਜਾਗੀ ਆ ਔਰ ਬਹੁਤ ਵਧੀਆ ਸਾਡਾ ਪੰਜਾਬ ਸਰਕਾਰ ਦਾ ਉਪਰਾਲਾ ਵਾ। ਔਰ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੂੰਗਾ, ਕੋਈ ਵੀ ਚਿੱਟਾ ਪੀਂਦਾ ਵਾ ਉਹਨੂੰ ਫੜ ਕੇ ਉਹ ਜਿਹਦੇ ਤੋਂ ਪੀਂਦਾ ਵਾ ਅੱਗੇ ਦੀ ਅੱਗੋਂ ਡੋਰ ਟੂ ਡੋਰ ਚੈਨਲ ਆ ਪੂਰਾ ਇਹਨਾਂ ਦਾ, ਉਹਨਾਂ ਤੇ ਕਾਰਵਾਈ ਹੋਵੇ ਤਾਂ ਜਲਦੀ ਹੀ ਏਰੀਆ ਵਾਈਜ਼ ਕੀ ਮੈਂ ਕਹਿੰਦਾ ਜਿੰਨੇ ਵੀ ਬੀਟ ਅਫਸਰ ਆ ਉਹਨਾਂ ਨੂੰ ਵੀ ਵੱਧ ਤੋਂ ਵੱਧ ਇੰਸਟਰਕਸ਼ਨ ਦਿੱਤੀਆਂ ਜਾਣ। ਜਿੱਦਾਂ ਸਾਡੀ ਪੰਜਾਬ ਸਰਕਾਰ ਲੱਗੀ ਆ, ਸਾਡੇ ਸੀਪੀ ਸਾਹਿਬ ਲੱਗੇ ਆ, ਬੜਾ ਸ਼ਲਾਘਾਯੋਗ ਕਦਮ ਆ। ਔਰ ਇਹ ਜਿਹੜੇ ਮਾੜੇ ਅਨਸਰ ਆ ਇਹਨਾਂ ਨੂੰ ਫੜ ਕੇ ਫੌਰੀ ਤੌਰ ਤੇ ਪੱਕੇ ਬੰਦ ਕੀਤਾ ਜਾਵੇ, ਚਾਹੇ ਇਹਨਾਂ ਦੀ ਉਮਰ ਕੈਦ ਕੀਤੀ ਜਾਵੇ। ਇਹ 14-15 ਦਿਨਾਂ ਬਾਅਦ ਜ਼ਮਾਨਤ ਕਰਾ ਲੈਂਦੇ ਨੇ, ਇਹਨਾਂ ਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਸੀਪੀ ਸਾਹਿਬ, ਮਾਨ ਸਾਹਿਬ, ਇਹਨਾਂ ਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਵੇ ਕਿਉਂਕਿ ਮਾੜੇ ਅਨਸਰ ਆ, ਪੰਜਾਬ ਦਾ ਮਾਹੌਲ ਖਰਾਬ ਕਰ ਰਹੇ। ਕਿਰਪਾ ਕਰਕੇ ਇਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪ੍ਰਸ਼ਾਸਨ ਦੇ ਹੱਥ ਬੰਨੇ ਹੋਏ ਹੋਏ ਆ, ਉਹਨਾਂ ਨੂੰ ਲੀਡਰ ਲੋਕ ਕੰਮ ਨਹੀਂ ਕਰਨ ਦੇ ਰਿਹਾ। ਜੋ ਉਹਨਾਂ ਨੂੰ ਕੰਮ ਕਰਨ ਦੇ ਤੇ 24 ਘੰਟੇ ਦੇ ਵਿੱਚ ਸਾਰਾ ਸਿਸਟਮ ਚਿੱਟੇ ਦਾ ਬੰਦ ਕਰਾ ਦੇਣ। ਉਹਨਾਂ ਨੂੰ ਪ੍ਰੈਸ਼ਰ ਪੈਂਦਾ, ਇਸ ਕਰਕੇ ਉਹ ਖੁੱਲ੍ਹ ਕੇ ਕੰਮ ਨਹੀਂ ਕਰ ਸਕਦੇ ਆ। ਹੁਣ ਉਹਨਾਂ ਨੇ ਉੱਪਰੋਂ ਛੂਟ ਦਿੱਤੀ ਹੋਈ ਹੈ ਤੇ ਤੁਹਾਡੇ ਸਾਹਮਣੇ ਕਾਰਵਾਈ ਹੋ ਰਿਹਾ। ਇੱਕ ਸਰਪੰਚ ਨੇ ਚਿੱਟੇ ਦੇ ਵਿਰੁੱਧ
ਉਹ ਬਾਅਦ ਚੱਕੀ।
ਚਕਾਈ ਚੱਕੀ ਸੀ, ਉਹ ਜਨਾਨੀ ਨਾਲ ਕਾਫੀ ਬਹਿਸ ਵਸਈਆ ਹੋਇਆ। ਉਸ ਤੋਂ ਬਾਅਦ ਮੁੱਖ ਮੰਤਰੀ ਦਾ ਫੋਨ ਆਉਂਦਾ ਸਰਪੰਚ ਨੂੰ, ਉਹਦਾ ਘਰ ਢਾਇਆ ਜਾਂਦਾ। ਤੇ ਬਾਕੀ ਸਰਪੰਚ, ਐਮਪੀ, ਐਮਐਲਏ ਕੀ ਕਰਦੇ ਜੀ? ਉਹ ਕਿਉਂ ਨਹੀਂ ਆਪਣੀ ਜ਼ਿੰਮੇਵਾਰੀਆਂ ਲੈ ਰਹੇ ਹੈ? ਇੱਕ ਤਲਵਾਰ ਸਾਹਿਬ ਦਾ ਆ ਆਫਿਸ ਰਿਹਾ, ਇੱਥੋਂ 10 ਕਦਮ 'ਚ ਭੋਲਾ ਜੀ ਦਾ ਆਫਿਸ ਰਿਹਾ, ਉਸ ਤੋਂ 10 ਕਦਮ ਮੇਅਰ ਦਾ ਆਫਿਸ ਰਿਹਾ। ਇਹ ਕੀ ਕਰਦੇ ਆ? ਆਪਣਾ ਆਪਣਾ ਏਰੀਆ ਕਿਉਂ ਨਹੀਂ ਸਾਂਭਦੇ ਆ? ਹੋਰ ਮੈਂ ਕੀ ਕਹਾਂ, ਇਹ ਨਿਕੰਮੀ ਸਰਕਾਰ ਆ।
ਤੁਸੀਂ ਬੋਡੀ ਦੇ ਨੀਚੋਂ ਤੋਂ ਉੱਪਰ ਲੈ ਕੇ ਆਏ ਹੋ, ਉਹਦੇ ਕੋਲ ਕੋਈ ਚਿੱਟੇ ਦਾ ਕੋਈ ਟੀਕਾ ਵਗੈਰਾ ਕੋਈ ਬਰਾਮਦ ਕੀਤਾ ਗਿਆ ਜਾਂ ਕੁਛ ਇਸ ਤਰ੍ਹਾਂ ਦਾ ਕੋਈ ਨਸ਼ਾ ਪਦਾਰਥ?
ਨਹੀਂ, ਉਹਦੇ ਮੂੰਹ 'ਤੇ ਝਾਗ ਝੁਕਾ ਰਿਹਾ ਸੀ, ਉਹਦੇ ਕੋਲ ਟੀਕਾ ਟੁਕਾ ਨਹੀਂ ਸੀ, ਉੱਥੇ ਜ਼ਮੀਨ 'ਚ ਪਿਆ ਸੀ ਟੀਕਾ, ਅਸੀਂ ਉਹ ਹੱਥ ਨਹੀਂ ਲਾਇਆ। ਬਾਕੀ ਮੁਲਾਜ਼ਮਾਂ ਦੇ ਹੱਥ
ਤੇ ਪਤਾ ਲੱਗ ਪਾਇਆ ਵੀ ਮੁੰਡਾ ਕਿੱਥੇ ਦਾ ਰਹਿਣ ਵਾਲਾ ਜਾਂ ਕੀ ਕੰਮ ਕਰਦਾ ਕਿੱਦਾਂ?
ਨਹੀਂ, ਇਹ ਨਹੀਂ ਪਤਾ ਲੱਗਾ ਜੀ। 25 24 25 ਸਾਲਾਂ ਦਾ ਮੁੰਡਾ ਹੈ।
ਠੀਕ ਹੈ
ਪੰਡਿਤ ਸਮਾਜ ਸੇਵਕ।
ਜੀ। ਇੱਥੇ ਤਾਜ ਰੋਡ ਦੇ ਉੱਤੇ ਪਹੁੰਚੇ ਹੋ, ਪੁਲ ਦੇ ਨੀਚੇ ਇੱਕ ਬੋਡੀ ਮਿਲੀ ਸੀ, ਕੀ ਮਾਮਲਾ ਕੀ ਹੈਗਾ ਵਾ?
ਅੱਛਾ ਪੰਡਿਤ, ਮੈਨੂੰ ਫੋਨ ਗਿਆ ਇੱਥੋਂ, ਉਸੀ ਟਾਈਮ ਮੈਂ ਆ ਗਿਆ। ਮੈਂ ਤੇ ਸੰਦੀਪ ਜਿਹੜਾ ਮੁਲਾਜ਼ਮ ਹੈ, ਅਸੀਂ ਦੋਨੇ ਹੀ ਜਾ ਕੇ ਬਿਲਕੁਲ ਪੁਲ ਦੇ ਥੱਲੇ ਇੱਕ 24 25 ਸਾਲਾਂ ਦਾ ਡੈੱਡ ਬੋਡੀ ਪਿਆ ਸੀ, ਜੋ ਨਸ਼ਾ ਕਰਕੇ ਸ਼ਾਇਦ ਇਹਦੀ ਮੌਤ ਹੋ ਗਈ ਆ। ਤੇ ਮੈਂ ਆਮ ਪਾਰਟੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਲੋਕਾਂ ਦਾ ਘਰਾਂ ਢਾਈ ਜਾਂਦੇ ਤੁਸੀਂ, ਸਾਰੇ ਕੰਮ ਕਰੀ ਜਾਂਦੇ ਹੋ, ਤੇ ਨਸ਼ਾ ਬੰਦ ਕਿੱਦਾਂ ਹੋਊਗਾ? ਕਿੱਦਾਂ ਬੰਦ ਕਰਾਓਗੇ? 4-5 ਸਾਲਾਂ ਤੋਂ ਤੁਹਾਡਾ ਸਰਕਾਰ ਹੈ ਤੇ ਹੁਣ 2 ਦਿਨਾਂ ਤੋਂ ਵਿੱਚ ਤੁਸੀਂ ਚਿੱਟੇ ਦੇ ਮਗਰ ਪੈ ਗਏ, ਚਿੱਟੇ ਤੁਹਾਡੇ ਤੋਂ ਖਤਮ ਹੋ ਜਾਊਗਾ?
ਬੋਡੀ ਸਿਵਲ ਭੇਜਤੀ ਆ।
ਅੱਛਾ।
ਅਦਰ ਜਿਹੜੀ ਫਰਦਰ ਕਾਰਵਾਈ ਆ, ਸੀਨੀਅਰ ਅਫਸਰ ਆਣਗੇ, ਉਹ ਕਾਰਵਾਈ ਕਰ ਦੇਣਗੇ।
ਅੱਛਾ, ਪਤਾ ਲੱਗਿਆ ਕੋਈ ਨਾਮ ਕੀ ਸੀਗਾ ਇਹਦਾ?
ਉਹਨਾਂ ਦੇ ਜਿਹੜੇ ਇੱਕ ਡੋਰੀ ਨਾਂ ਦਾ ਮੁੰਡਾ ਆ, ਉਹਦੇ ਜਿਹੜੇ ਰਿਲੇਟਿਵ ਆ, ਉਹ ਸਿਵਲ ਹਸਪੀਟਲ ਆ ਰਹੇ ਆ।
ਹਾਂ,
ਕਿੰਨੀ ਕੁ ਉਮਰ ਸੀਗੀ ਭਾਜੀ ਇਹਦੀ ਉਮਰ?
ਪਰ ਇੱਕ
ਨੀਅਰ ਅਬਾਊਟ 20 ਤੋਂ 22 ਸਾਲ।
ਹੁਣ ਸਿਵਲ ਹਸਪਤਾਲ ਭੇਜਤੀ ਹੈ ਬੋਡੀ?
ਹਾਂਜੀ, ਸਿਵਲ ਹਸਪਤਾਲ ਭੇਜੀ ਆ, ਉੱਥੇ ਬਾਕੀ ਆ ਰਹੇ ਸਾਡੇ ਅਫਸਰ ਆ, ਉੱਥੇ ਕਾਰਵਾਈ ਕਰਨਗੇ।
ਕੀ ਪਤਾ ਲੱਗਿਆ ਭਾਜੀ ਕੋਈ ਇਹਦਾ ਨਸ਼ਾ ਵਗੈਰਾ?
ਨਹੀਂ, ਨਸ਼ੇ ਦਾ ਤਾਂ ਜੇ ਕੋਈ ਉਹਦੇ ਕੋਲ ਟੀਕਾ ਜਾਂ ਕੋਈ ਇਹੋ ਚੀਜ਼ ਬਰਾਮਦ ਨਹੀਂ ਹੋਈ, ਪਰ ਲੱਗਦਾ ਕਿ ਉਹਨੇ ਡਰਿੰਕ ਵਗੈਰਾ ਕੀਤੀ ਸੀ ਤੇ ਉੱਥੇ ਪਿਆ ਰਹਿ ਗਿਆ, ਕਿਉਂਕਿ ਜਿਹੜੇ ਬੇਘਰੇ ਲੋਕ ਨੇ ਨਾ, ਉਹ ਇੱਥੇ ਰਹਿੰਦੇ ਨੇ ਰਾਤ ਨੂੰ ਇਸ ਪੁਲ ਦੇ ਥੱਲੇ। ਜਾਂ ਤੁਹਾਨੂੰ ਪਤਾ ਅੱਜ ਕੱਲ੍ਹ ਕਈ ਮਾਂ-ਬਾਪ ਆਪਣੇ ਘਰ ਜਿਹੜੇ ਬੱਚਿਆਂ ਨੂੰ ਆ ਉਹ ਬੇਦਖਲ ਕੀਤਾ ਹੋਇਆ ਘਰ ਦੇ, ਜਦੋਂ ਬੱਚੇ ਕਹਿਣੇ 'ਚ ਨਹੀਂ ਹੁੰਦੇ ਜਾਂ ਉਹਨਾਂ ਦੇ ਮਾਂ-ਬਾਪ ਉਹਨਾਂ ਨੂੰ ਬੇਦਖਲ ਕਰਦੇ ਆ, ਫਿਰ ਉਹ ਘਰ ਤੋਂ ਬਾਹਰ ਰਹਿੰਦੇ ਆ। ਹੋ ਸਕਦਾ ਇਹਦੇ ਘਰਦਿਆਂ ਨੇ ਮੈਨੂੰ ਬੇਦਖਲ ਕੀਤਾ ਹੋਵੇ ਤੇ ਜਿਹੜਾ ਇੱਧਰ ਇੱਥੇ ਪੁਲ ਦੇ ਥੱਲੇ ਜਾਂ ਅੱਜ ਸ਼ਾਮ ਸਾਨੂੰ ਤਾਂ ਲੇਟੈਸਟ ਇਨਫੋਰਮੇਸ਼ਨ ਮਿਲੀ ਆ ਜੀ ਹੁਣੇ ਹੀ।
ਕੀ ਲੱਗਦਾ ਕਦੋਂ ਕੁ ਦੀ ਬੋਡੀ ਇੱਥੇ ਪਈ ਹੈ?
ਘੱਟੋ ਘੱਟ 20 ਤੋਂ 25 ਮਿੰਟ ਆ ਕੇ ਮੈਂ ਬੋਡੀ ਕੱਢ ਕੇ ਜਿਹੜੇ ਸਾਡੇ ਨਾਲ ਮੁਲਾਜ਼ਮ ਸੀ ਉਹਨਾਂ ਨੂੰ ਭੇਜਤਾ।
ਬਿਲਕੁਲ।
ਬੋਡੀ ਇਹ ਚੌਂਕੀ ਥਾਣਾ ਟਿੱਬਾ ਆ ਜੀ ਵੈਸੇ, ਔਰ ਚੌਂਕੀ ਸੁਭਾਸ਼ ਨਗਰ
ਸੋ
ਠੀਕ ਹੈ, thank you.
ਬਿਲਕੁਲ।
ਜਿਹੜਾ ਆਈਓ।
ਸਾਗਰ ਨਾਮ ਹੈ ਜੀ।
ਸਾਗਰ ਨਾਮ ਹੈ। ਤੇ ਹੋਇਆ ਕੀ ਸੀਗਾ ਉਹਨੂੰ?
ਹਾਂਜੀ। ਇਹ ਨਹੀਂ ਮਾਲੂਮ ਹੈ ਜੀ।
ਅੱਛਾ, ਤੁਸੀਂ ਕਦੋਂ ਪਹੁੰਚੇ, ਤੁਹਾਨੂੰ ਕਦੋਂ ਪਤਾ ਲੱਗਿਆ?
ਹੁਣ ਪਤਾ ਲੱਗਿਆ ਜੀ।
ਅੱਛਾ, ਕੀ ਕਰਦਾ ਸੀਗਾ ਉਹ?
ਨਸ਼ਾ ਨੁਸ਼ਾ ਕਰਦਾ ਸੀਗਾ।
ਨਸ਼ਾ ਕਰਦਾ ਸੀਗਾ।
ਹਾਂਜੀ।
ਕੀ ਉਮਰ ਕੀ ਸੀਗੀ ਉਹਦੀ?
ਇਹ ਨਹੀਂ ਮਾਲੂਮ ਹੈ, ਉਮਰ ਨਹੀਂ ਮਾਲੂਮ ਹੈ ਜੀ।
ਉਮਰ। ਤੇ ਉਹਦਾ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ?
ਮੰਮੀ ਪਾਪਾ ਸਾਰੇ हैं, ਭਰਾ ही है, आ रहे हैं सारे, कॉल कर दिया जी, आ रहे हैं।
ਤੇ ਤੁਸੀਂ ਕੌਣ ਲੱਗਦੇ ਹੋ?
मैं यार दोस्त हैं।
ਤੁਸੀਂ ਯਾਰ ਦੋਸਤ ਲੱਗਦੇ ਹੋ।
हाँ जी, ਉਹਦਾ ਵੱਡੇ ਭਰਾ का।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ ਦੇਖਿਆ ਜਾਂਦਾ ਜੀ?
ये नहीं मालूम जी।
ਨਹੀਂ, ਉਮਰ ਕਿੰਨੀ ਕੁ ਸੀਗੀ ਬਾਈ ਜੀ?
ਅਸੀਂ ਮੁੰਡਾ ਹਜੇ ਕੰਮਕਾਰ ਕੋਈ ਕਰ ਨਹੀਂ ਰਿਹਾ ਸੀ, 3-4 ਦਿਨ ਹੋਏ ਆ, ਹਜੇ ਹੁਣ ਆਇਆ ਏ। ਇਹ ਕੰਮ ਦੀ ਭਾਲ ਦੇ ਵਿੱਚ ਸੀ। ਹੁਣ ਇਹ ਚਿੱਟਾ ਲਾਉਂਦਾ, ਹੁਣ ਆਪਾਂ ਇਹਨੂੰ ਕੁਝ ਕਹਿ ਨਹੀਂ ਸਕਦੇ ਜਾਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ ਵੀ ਕਿਉਂ ਲਾਉਣਾ ਵਾ। ਹੁਣ ਥੋੜੀ ਦੇਰ ਨੂੰ ਦੇਖਿਓ ਤੁਸੀਂ, ਗੇੜਾ ਮਾਰ ਕੇ ਦੇਖੋ, ਉਹਨੇ ਕਿੱਦਾਂ ਚਿੱਟਾ ਲੱਗ ਰਿਹਾ। ਚਿੱਟਾ ਵੇਚਣ ਵਾਲੇ ਉਹਦੇ ਚਿੱਟਾ ਵੇਚ ਰਹੇ ਆ, ਉਹਨਾਂ ਨਾਲ ਕੁਝ ਕੀਤਾ ਨਹੀਂ ਜਾਂਦਾ।
ਜਿਹੜੇ ਮੁੰਡੇ ਇੱਥੇ ਚਿੱਟਾ ਬੈਠ ਕੇ ਲਗਾਉਂਦੇ ਨੇ, ਟੀਕਾ ਇੰਜੈਕਸ਼ਨ ਦਾ ਸੇਵਨ ਕਰਦੇ ਨੇ, ਲੇਕਿਨ ਉਹਨਾਂ ਨੂੰ ਕੋਈ ਰੋਕਦਾ ਨਹੀਂ ਹੈਗਾ ਇਸ ਇਲਾਕੇ ਦੇ ਵਿੱਚ?
ਭਾਜੀ, ਰੋਕਾਂਗੇ ਤਾਂ ਸਾਡੇ ਦਾਤ ਵੱਜਦੇ ਆ ਜੀ, ਰੋਕਦੇ ਆ ਤੇ ਅਗਲੇ ਦਾਤ ਮਾਰਦੇ ਆ, ਕੁੱਟਦੇ ਆ, ਕੀ ਕਰੀਏ ਭਾਜੀ? ਹੁਣ ਦੱਸੋ, ਇਹ ਮੁੰਡਾ ਤੇ ਆਇਆ ਸੀ, ਚਲੋ ਹੋ ਗਿਆ ਤੇ ਘਰ ਦੇ ਆ ਰਹੇ ਆ, ਬਾਕੀ ਹੁਣ ਤੁਸੀਂ ਚਿੱਟਾ ਬੰਦ ਕਰਾਓ।
ਮਤਲਬ ਤੁਸੀਂ ਦੇਖ ਕੇ
ਸਰਕਾਰ ਹੈ ਉਹ ਜਿਹੜੀ ਚਿੱਟੇ ਦੇ ਖਿਲਾਫ ਉਹਨਾਂ ਨੇ ਮੁਹਿੰਮ ਚਲਾਈ ਹੈ, ਤੇ ਮੈਂ ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਪਹਿਲਾਂ ਧੰਨਵਾਦ ਕਰਦਾ। ਦੂਜੀ ਗੱਲ, ਪੰਜਾਬ ਦੇ ਵਿੱਚ ਨਸ਼ਾ ਜਿਹੜਾ ਹੈ ਉਹ ਕਦੋਂ ਬੰਦ ਹੋਏਗਾ? ਕਦੋਂ ਨੌਜਵਾਨਾਂ ਦੀ ਜਿਹੜੀ ਡੈਥ ਅੱਜ ਦੇ ਆਉਣ ਵਾਲੇ ਟਾਈਮ 'ਚ ਦਿਨ ਦਿਹਾੜੇ ਨਵੀਂ ਤੋਂ ਨਵੀਂ ਕੋਈ ਵਾਰਦਾਤ ਸੁਣਨ ਨੂੰ ਮਿਲਦੀ ਹੈ, ਕਦੀ ਚਿੱਟੇ ਦੇ ਨਾਲ ਡੈਥ। ਅੱਜ ਥੱਲੇ ਜਿਹੜਾ ਪੁਲ ਦੇ ਥੱਲੇ 20 ਤੋਂ 22 ਸਾਲ ਦਾ ਮੁੰਡਾ ਪੁਲ ਦੇ ਥੱਲੇ ਪਿਆ। ਹੁਣ ਮੈਂ ਉਹ ਚੀਜ਼ ਨੂੰ ਦੱਸ ਨਹੀਂ ਸਕਦਾ ਕਿ ਉਹ ਨਸ਼ੇ ਨਾਲ ਮਰਿਆ ਜਾਂ ਉਹ ਕਿਸ ਤਰੀਕੇ ਨਾਲ ਮਰਿਆ। ਉਹ ਤਾਂ ਜਦੋਂ ਪੁਲਿਸ ਪੋਸਟਮਾਰਟਮ ਕਰਾਏਗੀ, ਉਹ ਤਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਆਈ ਜਾਏਗਾ। ਪਰ ਜਿੱਥੇ ਕੋਈ ਬੰਦਾ ਨਹੀਂ ਜਾ ਸਕਦਾ, ਉਸ ਹਾਲਾਤਾਂ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਾਹਮਣੇ ਆਇਆ ਹੀ ਹੈ, ਜੋ ਕਿ ਰਾਤ ਨੂੰ ਪੁਲਾਂ ਦੇ ਥੱਲੇ ਜਿਹੜਾ ਕਿ ਬੇਤਹਾਰ ਦਾ ਜਿਹੜਾ ਕੋਈ ਦੱਸ ਨਹੀਂ ਸਕਦਾ ਕਿ ਲੇਡੀਜ਼ ਦੇ ਜਿਹੜੇ ਕਿ ਕਿਸ ਤਰੀਕੇ ਦੇ ਕੰਮ ਹੋ ਰਹੇ ਨੇ ਜਾਂ ਨਸ਼ੇ ਦੇ ਨਾਲ ਕਿੱਦਾਂ ਨੌਜਵਾਨ ਪੀੜ੍ਹੀ ਦੀ ਡੈਥ ਹੋ ਰਹੀ ਹੈ ਪੁਲਾਂ ਦੇ ਥੱਲੇ। ਕਿ ਮੈਂ ਬਾਰ-ਬਾਰ ਉਹੀ ਗੱਲ ਰਿਪੀਟ ਕਰਦਾ ਵਾਂ ਕਿ ਜਿਹੜੀ ਕੰਮ ਸਰਕਾਰਾਂ ਕਰਦੀਆਂ, ਉਹ ਸਰਕਾਰਾਂ ਨੂੰ ਕੰਮ ਦੇ ਨਾਲ ਨਾਲ ਜਿਹੜੀ ਇੱਦਾਂ ਦੀ ਨੌਜਵਾਨ ਪੀੜ੍ਹੀ ਹੈ ਉਹ ਕਿਸ ਪਾਸੇ ਜਾ ਰਹੀ ਹੈ ਕਿ ਬਾਰਡਰਾਂ ਤੇ ਜੰਗ ਲੜਨ ਜੋਗੀ ਨਹੀਂ ਛੱਡੀ ਜਾ ਰਹੀ। ਕਿਉਂ? ਜਦ ਨੌਜਵਾਨ ਹੀ ਨਹੀਂ ਰਹੇਗਾ ਤੇ ਜੰਗਾਂ ਕਿੱਥੋਂ ਲੱਗਣਗੀਆਂ?
ਇੱਕ ਪਾਸੇ ਡੀਜੀਪੀ ਹੁਕਮਾਂ ਦੇ ਅਨੁਸਾਰ ਜਿਹੜੀ ਪੁਲਿਸ ਬੜੀ ਕਾਰਵਾਈ ਵੀ ਕਰ ਰਹੀ ਹੈ, ਲੇਕਿਨ ਜਿਹੜੇ ਚਿੱਟਾ ਵੇਚ ਰਹੇ ਨੇ ਉਹਨਾਂ ਦੇ ਘਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਲੇਕਿਨ ਇਹ ਦੇਖਿਆ ਜਾਵੇ ਕਿ 20-22 ਸਾਲ ਦਾ ਇੱਕ ਨੌਜਵਾਨ ਮੁੰਡਾ ਜਿਹੜਾ ਅੱਜ ਨਸ਼ੇ ਦੇ ਹਾਲਾਤ ਵਿੱਚ ਇਸ ਤਰ੍ਹਾਂ ਥੱਲੇ ਪਿਆ ਹੋਇਆ, ਲੇਕਿਨ ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਪੰਜਾਬ ਪੁਲਿਸ ਆਪਣਾ ਕੰਮ ਕਰ ਰਹੀ ਹੈ ਫਿਰ ਵੀ?
ਮੈਂ ਉਹੀ ਗੱਲ ਤਾਂ ਕਹਿਣਾ ਚਾਹੁੰਦਾ, ਮੈਂ ਪੰਜਾਬ ਪੁਲਿਸ ਨੂੰ ਇਸ ਚੀਜ਼ ਦਾ ਗੁਨੇਗਾਰ ਨਹੀਂ ਕਹਿੰਦਾ, ਮੈਂ ਸਰਕਾਰਾਂ ਨੂੰ ਇਸ ਚੀਜ਼ ਦਾ ਗੁਨੇਗਾਰ ਨਹੀਂ ਕਹਿੰਦਾ। ਗੁਨੇਗਾਰ ਇਹਨਾਂ ਚੀਜ਼ਾਂ ਦਾ ਉਹ ਹੈ ਜਿਸ ਨੇ ਸਾਡੇ ਪੰਜਾਬ ਨੂੰ ਐਸਾ ਕਲੰਕ ਦਿੱਤਾ। ਉਸ ਕਲੰਕ ਦੇ ਨਾਲ ਜਿਹੜੀਆਂ ਨੌਜਵਾਨ ਪੀੜ੍ਹੀਆਂ ਖਤਮ ਹੋਈਆਂ, ਉਹ ਟੈਨਸ਼ਨ ਨਾ ਲਵੇ। ਦੀਵੇ ਜੇ ਕਿਸੇ ਦੇ ਘਰੇ ਬੁੱਝਦੇ ਨੇ ਨਾ, ਤੇ ਆਪ ਦੇ ਘਰੇ ਵੀ ਬੁੱਝਣ ਦੀ ਤਿਆਰੀ ਰੱਖ ਲਵੇ ਉਹ ਇਨਸਾਨ ਜਿਹਨੇ ਸਾਡੇ ਪੰਜਾਬ ਨੂੰ ਐਸਾ ਗੰਦਾ ਨਸ਼ਾ ਦਿੱਤਾ ਜਿਹੜੀ ਨੌਜਵਾਨ ਪੀੜ੍ਹੀ ਖਤਮ ਹੋ ਗਈ। ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਇਹ ਸਹਾਰੇ ਨੌਜਵਾਨ ਪੀੜ੍ਹੀ ਖਤਮ ਹੋਈ। ਉਹਨਾਂ ਭੈਣਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੀਆਂ ਹੱਥਾਂ ਤੇ ਰੱਖੜੀਆਂ ਬੰਨਣ ਦੇ ਵਾਸਤੇ ਜਿਹੜੀਆਂ ਭੈਣਾਂ ਸੀ ਅੱਜ ਉਹ ਤਰਸਦੀਆਂ। ਉਹਨਾਂ ਨੂੰ ਐਸੀਆਂ ਲਾਹਨਤਾਂ ਪੈਣਗੀਆਂ, ਉਹਨਾਂ ਦਾ ਕੱਖ ਨਹੀਂ ਬਚੇਗਾ, ਜਿਸ ਨੇ ਪੰਜਾਬ ਦੇ ਵਿੱਚ ਐਡੀ ਗੰਦੀ ਚੀਜ਼ ਦੇ ਨਾਲ ਨੌਜਵਾਨ ਪੀੜ੍ਹੀ ਖਤਮ ਕੀਤੀ।
ਕੀ ਲੱਗਦਾ ਵਾ ਵੀ ਚਿੱਟੇ ਦੇ ਆਪਣੇ ਰੋਕ ਹੋ ਸਕਦੀ ਹੈ ਵੀ ਚਿੱਟੇ ਨੂੰ?
ਵੱਡੇ ਭਾਈ, ਜਿਸ ਹਿਸਾਬ ਦੀ ਹਾਲਾਤ ਦੇ ਵਿੱਚ ਥੱਲੇ ਪਏ ਆ, ਮੈਂ ਆ ਜਾਂ ਤੁਸੀਂ ਹੋ, ਕੋਈ ਵੀ ਹੋ, ਤੁਸੀਂ ਮੈਨੂੰ ਦੱਸ ਦਿਓ ਕਿ ਤੁਸੀਂ ਇਹੋ ਜਿਹੀ ਜਗ੍ਹਾ ਤੇ ਜਾ ਕੇ ਥੱਲੇ ਕੀ ਕਰ ਸਕਦੇ ਹੋ? ਥੱਲੇ ਸਰਿੰਜਾਂ ਪਈਆਂ, ਸਰਿੰਜਾਂ ਦੇ ਕੈਪ ਪਏ ਨੇ, ਹੋਰ ਵੀ ਬੜੀਆਂ ਚੀਜ਼ਾਂ ਪਈਆਂ ਜਿਹੜੀਆਂ ਉਹ ਚੀਜ਼ ਨੂੰ ਸਿੱਧਾ ਸਿੱਧਾ ਦੱਸ ਰਹੀਆਂ ਕਿ ਇੱਥੇ ਨਸ਼ਾ ਕੀਤਾ ਜਾਂਦਾ ਹੈ।
ਤੁਸੀਂ ਸਮਾਜ ਸੇਵਕ ਤੋਂ ਨਸ਼ਾ ਬੰਦ ਕਰਾਉਣ ਦੀ ਗੱਲ ਕਰ ਰਹੇ ਹੋ, ਇੱਥੇ ਆ ਕੇ ਪੁਲ ਦੇ ਨੀਚੇ ਤੁਸੀਂ ਕਹਿ ਰਹੇ ਹੋ ਸਰਿੰਜਾਂ ਪਈਆਂ ਹੋਈਆਂ ਨੇ। ਤੁਸੀਂ ਕਦੇ ਇੱਥੇ ਆ ਕੇ ਆਪ ਨਿਗਾਹ ਮਾਰ ਕੇ ਦੇਖੀ ਕਿੰਨੇ ਮੁੰਡੇ ਇੱਥੇ ਨਸ਼ੇੜੀ ਬੈਠ ਕੇ ਟੀਕਾ ਲਾਉਂਦੇ ਨੇ?
ਪਹਿਲਾਂ ਤਾਂ ਵੱਡੇ ਭਾਈ ਤੁਹਾਨੂੰ ਇੱਕ ਗੱਲ ਕਹਿਣਾ ਚਾਹਾਂਗਾ, ਤੁਹਾਨੂੰ ਪਤਾ ਵੀ ਹੋਏਗਾ ਕਈ ਵਾਰੀ ਮੇਰੇ ਤੇ ਹਮਲੇ ਵੀ ਹੋਏ ਨੇ, ਠੀਕ ਹੈ। ਜਿਹੜਿਆਂ ਨੂੰ ਅਸੀਂ ਫੜਾਉਂਦੇ ਆ ਨਾ, ਜਦੋਂ ਸਾਡੇ ਤੇ ਅਟੈਕ ਹੁੰਦੇ ਅਸੀਂ ਦੱਸ ਨਹੀਂ ਸਕਦੇ, ਸਾਨੂੰ ਉਦੋਂ ਨਹੀਂ ਕੋਈ ਪੁੱਛਦਾ ਕਿ ਤੁਸੀਂ।
ਮਤਲਬ ਕਹਿਣ ਦਾ ਭਾਵ ਹੈ ਕਿ ਸੱਚ ਸੱਚ ਦਿਖਾਉਣਾ ਗੁਨਾਹਗਾਰ ਹੋ ਗਿਆ ਵੀ ਜੇ ਤੁਸੀਂ ਸੱਚ ਦੀ ਆਵਾਜ਼ ਉਠਾਉਂਦੇ ਹੋ ਤਾਂ ਸੱਚ ਦੀ ਮੀਡੀਆ ਆਵਾਜ਼ ਉਠਾਉਂਦਾ, ਸੱਚ ਦਿਖਾਉਂਦੇ ਆ ਤਾਂ ਉਹ ਤੇ ਗੁਨਾਹਗਾਰ ਹੋ ਗਿਆ ਫਿਰ।
ਭਾਈ ਜ਼ਰੂਰ ਹੈ, ਕਿਉਂਕਿ ਸੱਚੇ ਬੰਦੇ ਦੇ ਦੋ ਹੀ ਕੰਮ ਹੁੰਦੇ ਨੇ, ਜਾਂ ਉਹਨੂੰ ਜੇਲ੍ਹ ਦੇਖਣੀ ਪੈਂਦੀ ਹੈ ਜਾਂ ਕੰਧ ਤੇ ਟੰਗਿਆ ਫਰੇਮ ਦੇਖਣਾ ਪੈਂਦਾ।
ਇਹ ਲੱਗਦਾ ਦੀ ਪਛਾਣ ਹੋਈ ਹੈ ਜੀ, ਇਹ ਪਤਾ ਲੱਗਦਾ ਕੌਣ ਹੈ?
ਭਾਈ ਪਛਾਣ ਹੋਈ ਹੈ, ਕੋਈ ਵਿਅਕਤੀ ਆਇਆ ਸੀ, ਉਹ ਦੱਸਦਾ ਪਿਆ ਸੀ ਕਿ ਮੇਰੇ ਯਾਰ ਦੋਸਤ ਦਾ ਬ੍ਰਦਰ ਹੈ, ਉਹ ਵੀ ਆ ਰਹੇ ਹੈ। ਹੁਣ ਜਿਹੜਾ ਕਿ ਪਹਿਲਾਂ ਕੰਮ ਬੰਦ ਹੈ ਭਾਜੀ, ਉਸ ਬੰਦੇ ਦੀ, ਨੌਜਵਾਨ ਦੀ ਜਿਹੜੀ ਡੈੱਡ ਬੋਡੀ ਹੈ, ਉਹਨੂੰ ਮੈਂ ਆਪਣੇ ਚਾਰ ਭਰਾਵਾਂ ਨਾਲ ਲੈ ਕੇ ਉਹਨੂੰ ਉੱਪਰ ਲਿਆਇਆ ਜਾਵੇ, ਉੱਤੇ ਚਿੱਟਾ ਕੱਪੜਾ ਪਾਇਆ ਜਾਵੇ।
ਕਿੰਨੀ ਕੁ ਉਮਰ ਉਮਰ ਕਿੰਨੀ ਕੁ ਹੈ?
ਉਮਰ 20 ਤੋਂ 22 ਸਾਲ ਦੀ ਉਹਦੀ ਉਮਰ ਹੈ। ਪਰ ਬੜੀ ਸ਼ਰਮਨਾਕ ਗੱਲ ਹੈ ਕਿ ਜਿਹੜੀ ਪੰਜਾਬ ਦੇ ਨਾਲ ਨੌਜਵਾਨ ਪੀੜ੍ਹੀ ਨਸ਼ੇ ਦੇ ਨਾਲ ਖਤਮ ਹੋ ਰਹੀ ਹੈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਤੇ ਭਗਵੰਤ ਮਾਨ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗਾ ਕਿ ਨਸ਼ੇ ਵਾਲਿਆਂ ਦਾ ਕੱਖ ਨਾ ਛੱਡਿਆ ਜਾਵੇ। ਜਿੱਦਾਂ ਉਹਨਾਂ ਦੀ ਪ੍ਰਾਪਰਟੀਆਂ ਤੇ ਐਕਸ਼ਨ ਲਿੱਤਾ ਜਾ ਰਿਹਾ, ਉਹਨਾਂ ਦੇ ਬੈਂਕ ਵੱਲ ਵੀ ਧਿਆਨ ਮਾਰਿਆ ਜਾਵੇ, ਉਹਨਾਂ ਦਾ ਜਮਾਂ ਹੀ ਬਿਲਕੁਲ ਉਹਨਾਂ ਨੂੰ 0% ਤੇ ਲਿਆ ਦਿੱਤਾ ਜਾਵੇ। ਉਹਨਾਂ ਨੂੰ ਪਤਾ ਲੱਗੇ ਕਿ ਕਿਸੇ ਦੇ ਸੁਹਾਗ ਨੂੰ, ਕਿਸੇ ਦੇ ਭਰਾ ਨੂੰ, ਕਿਸੇ ਦੇ ਪੁੱਤ ਨੂੰ ਮਾਰਨ ਦੀ ਸਜ਼ਾ ਕੀ ਬਣਦੀ ਹੈ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ ਦਾਸ।